ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਉਦਘਾਟਨ?
ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦਾ ਇੱਕ ਡ੍ਰੀਮ ਪ੍ਰੋਜੈਕਟ ਹੈ ਕਿ ਜਿਹੜੀ ਵੀ ਸਰਕਾਰੀ ਸਕੂਲਾਂ 'ਚ ਯੂਨੀਫਾਰਮ ਦਿੱਤੀ ਜਾਂਦੀ ਹੈ, ਉਹ ਸਾਡੀਆਂ ਹੀ ਜਿਹੜੀਆਂ ਭੈਣਾਂ, ਮਾਤਾਵਾਂ, ਜਿਹੜੀਆਂ ਕਿ ਸੈਲਫ ਹੈਲਪ ਗਰੁੱਪਸ ਦੇ ਵਿੱਚ ਮੈਂਬਰਸ ਨੇ, ਉਹਨਾਂ ਦੁਆਰਾ ਬਣਾਏ ਜਾਣ। ਇਸੇ ਸਦਕਾ ਅਸੀਂ ਅੱਜ ਪਿੰਡ ਸਿਵੀਆਂ, ਬਲਾਕ ਸਾਡਾ ਗੋਨਿਆਣਾ, ਉਹਦੇ 'ਚ ਇਸ ਪ੍ਰੋਜੈਕਟ ਦਾ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹਦੇ ਤੇ ਜਿਹੜੀ ਪ੍ਰੋਜੈਕਟ CLF ਹੈਗੀ ਆ, ਉਹਦਾ ਨਾਮ ਰਹਿਮਤ ਆਜੀਵਿਕਾ ਹੈਗਾ। ਇਹਦੇ 'ਚ ਆਰਸੈਟੀ ਵੱਲੋਂ ਆਲਮੋਸਟ 70 ਜਿਹੜੀਆਂ ਸਾਡੀਆਂ ਸੈਲਫ ਹੈਲਪ ਗਰੁੱਪ ਦੀਆਂ ਮੈਂਬਰਸ ਨੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ। ਅਸੀਂ ਇਹਦੇ 'ਚ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਾਡੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ ਦਾ, ਜਿਨ੍ਹਾਂ ਸਦਕਾ ਸਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਈ। ਉਹਨਾਂ ਦੀ ਇੰਟਰਵੈਂਸ਼ਨ ਨਾਲ ਸਾਨੂੰ ਉਹਨਾਂ ਵੱਲੋਂ ਮਿੱਤਲ ਗਰੁੱਪ ਤੋਂ ਮਸ਼ੀਨਰੀ ਦਵਾਈ ਗਈ ਅਤੇ ਅੰਬੁਜਾ ਫਾਊਂਡੇਸ਼ਨ ਤੋਂ। ਸਾਡੇ BDO ਸਾਹਿਬ ਨੇ ਬਹੁਤ ਮਿਹਨਤ ਕੀਤੀ ਔਰ ਜਿਹੜੀ ਇਹ ਪੰਚਾਇਤ ਘਰ ਆ, ਉਹਦੀ ਬਿਲਡਿੰਗ ਨੂੰ ਬਿਲਕੁਲ ਰੈਨੋਵੇਟ ਕਰਕੇ ਇਹਦੇ ਨਾਲ ਵਾਸ਼ਰੂਮਸ, ਪੀਣ ਦੇ ਪਾਣੀ ਦੀ ਕਮੀ ਸੀਗੀ, ਉਹ ਤਿਆਰ ਕਰਵਾ ਕੇ ਸਾਨੂੰ ਵਿਦਇਨ ਟਾਈਮ ਦਿੱਤੀ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਸਾਨੂੰ ਟੀਚਾ 20,000 ਯੂਨੀਫਾਰਮਸ ਦਾ ਇਸ ਅਪ੍ਰੈਲ ਤੱਕ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਦੇਣ ਵਾਸਤੇ ਦਿੱਤਾ ਗਿਆ, ਅਸੀਂ ਜ਼ਰੂਰ ਪੂਰਾ ਕਰਾਂਗੇ ਔਰ ਬਹੁਤ ਵਧੀਆ ਤਰੀਕੇ ਨਾਲ ਪੂਰਾ ਕਰਾਂਗੇ।
ਜਿਹੜੀਆਂ ਲੇਡੀਜ਼ ਨੇ, ਔਰਤਾਂ ਕੰਮ ਕਰਦੀਆਂ ਨੇ ਤੇ ਜਿਹੜੀਆਂ ਘਰਾਂ 'ਚ ਬੈਠੀਆਂ, ਕੀ ਸੁਨੇਹਾ ਦੇਣਾ ਚਾਹੁੰਦੇ?
ਦੇਖੋ, ਅੱਜ ਅਸੀਂ ਦੇਖ ਹੀ ਸਕਦੇ ਹਾਂ ਕਿ ਜਿਹੜੀ ਸਾਡੀ ਇੱਥੇ ਗੈਦਰਿੰਗ ਆ, ਉਹ ਸਾਰੀ ਵਿਮਨ ਦੀ ਹੀ ਆ ਮੈਕਸਿਮਮ। ਇਹ ਵਿਮਨ ਐਮਪਾਵਰਮੈਂਟ ਲਈ ਇੱਕ ਬਹੁਤ ਹੀ ਵੱਡਾ ਕਦਮ ਹੈ। ਪਿੰਡਾਂ 'ਚ ਦੇਖੋ, ਇਹ ਅਸੀਂ ਬਠਿੰਡਾ ਜ਼ਿਲ੍ਹੇ ਦੇ ਇੱਕ ਇੰਟੀਰੀਅਰ ਪਿੰਡ, ਜਿਹੜਾ ਕਿ ਸ਼ਹਿਰ ਤੋਂ ਲਗਭਗ 15 ਕਿਲੋਮੀਟਰ ਦੂਰ ਆ, ਉਹਦੇ ਵਿੱਚ ਆ ਕੇ ਇੱਕ ਬਿਲਡਿੰਗ 'ਚ ਇੰਨੀ ਇੰਪਲੋਇਮੈਂਟ ਜਨਰੇਟ ਕਰ ਰਹੇ ਹੈਗੇ ਆ। ਇਹਨਾਂ ਨੂੰ ਆਉਣ ਵਾਲੇ ਟਾਈਮ 'ਚ ਬਹੁਤ ਹੀ ਇਹਦਾ ਫਾਇਦਾ ਮਿਲੇਗਾ। ਔਰ ਜਿਹੜੇ ਸਾਡੇ ਹੈੱਡ ਹੈਗੇ ਨੇ ਰਹਿਮਤ ਆਜੀਵਿਕਾ ਦੇ, ਉਹ ਦੱਸ ਰਹੇ ਨੇ ਕਿ 2015 ਤੋਂ ਉਹ ਇਸ ਕੰਮ ਨੂੰ, ਮਤਲਬ ਯੂਨੀਫਾਰਮ ਦੇ ਨਹੀਂ, ਲੇਕਿਨ ਅਲੱਗ-ਅਲੱਗ ਟੇਲਰਿੰਗ ਦੇ ਐਸਪੈਕਟਸ ਤੇ ਕੰਮ ਕਰ ਰਹੇ ਨੇ ਔਰ ਬਹੁਤ ਆਪਣੇ ਆਪ 'ਚ ਸੈਲਫ ਰਿਲਾਇੰਟ ਫੀਲ ਕਰ ਰਹੇ ਨੇ। ਔਰ ਇਸੇ ਤਰ੍ਹਾਂ ਹੀ ਬਠਿੰਡੇ 'ਚ ਆਲਮੋਸਟ ਜਿਹੜੀਆਂ 35,000 ਔਰਤਾਂ ਨੇ, ਉਹ ਸਾਡੇ ਨਾਲ ਵੱਖਰੇ ਵੱਖਰੇ ਸੈਲਫ ਹੈਲਪ ਗਰੁੱਪਸ 'ਚ ਜੁੜੀਆਂ ਹੋਈਆਂ ਨੇ। ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਜਗ੍ਹਾ ਵੀ ਪਲੈਨਿੰਗ ਕਰ ਰਹੇ ਹਾਂ ਕਿ ਸਾਰੇ ਹੀ ਬਲਾਕਸ 'ਚ ਅਸੀਂ ਇਸ ਨੂੰ ਜ਼ਰੂਰ ਲੈ ਕੇ ਜਾਈਏ ਔਰ ਵੱਖ-ਵੱਖ ਪਿੰਡਾਂ 'ਚ ਮਤਲਬ ਫੁਲਕਾਰੀ, ਹਨੀ, ਬੇਕਰੀ ਪ੍ਰੋਡਕਟਸ ਦੇ ਅਲੱਗ-ਅਲੱਗ ਸੈਲਫ ਹੈਲਪ ਗਰੁੱਪਸ ਚੱਲ ਰਹੇ ਨੇ ਔਰ 35,000 ਜਿਹੜੀਆਂ ਵਿਮਨ ਨੇ, ਉਹ ਬਠਿੰਡਾ ਜ਼ਿਲ੍ਹੇ ਦੀਆਂ ਇਸ ਚੀਜ਼ ਨਾਲ ਜੁੜੀਆਂ ਹੋਈਆਂ ਨੇ।
ਮੁੱਖ ਮਹਿਮਾਨ ਤੌਰ ਤੇ ਕੌਣ ਪਹੁੰਚੇ ਸੀ?
ਅੱਜ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਮਾਨਯੋਗ ਡਿਵੀਜ਼ਨਲ ਕਮਿਸ਼ਨਰ ਫਰੀਦਕੋਟ ਡਿਵੀਜ਼ਨ ਸ਼੍ਰੀ ਮਨਜੀਤ ਸਿੰਘ ਬਰਾੜ ਜੀ ਪਹੁੰਚੇ ਸੀ। ਅਸੀਂ ਉਹਨਾਂ ਨੂੰ ਕੱਲ੍ਹ ਨਿਯੋਤਾ ਦਿੱਤਾ ਕਿ ਤੁਸੀਂ ਆਓ ਔਰ ਇਸ ਚੀਜ਼ ਦੀ ਸ਼ੁਰੂਆਤ ਕਰੋ ਔਰ ਉਹਨਾਂ ਨੇ ਸਾਡਾ ਨਿਯੋਤਾ ਕਬੂਲ ਕੀਤਾ ਔਰ ਅੱਜ ਉਹ ਆ ਕੇ ਸਾਡੇ ਇਸ ਨਵੇਂ ਪ੍ਰੋਜੈਕਟ ਦੀ ਸ਼ੁਰੂਆਤ ਕਰਕੇ ਗਏ ਨੇ।
ਸੈਂਟਰ ਪਹਿਲਾਂ ਹੀ ਸੈਂਟਰ ਹੈ ਕਿ ਜਾਂ ਇਸ ਤਰ੍ਹਾਂ ਦੇ ਸੈਂਟਰ ਪਹਿਲਾਂ ਵੀ ਬਣਾ
ਇਹ ਸਾਡਾ ਬਠਿੰਡੇ ਜ਼ਿਲ੍ਹੇ 'ਚ ਸਾਡਾ ਪਹਿਲਾ ਵੀ ਇੱਕ ਸੈਂਟਰ ਚੱਲ ਰਿਹਾ, ਬਲਾਕ ਬਠਿੰਡੇ ਦੇ ਵਿੱਚ ਪਿੰਡ ਬੁਲਾਡੇ ਵਾਲੇ 'ਚ ਚੱਲ ਰਿਹਾ। ਅਸੀਂ ਪਿਛਲੇ ਸਾਲ 7000 ਸਕੂਲ ਦੇ ਬੱਚਿਆਂ ਨੂੰ ਯੂਨੀਫਾਰਮਸ ਦਿੱਤੀਆਂ ਸੀਗੀਆਂ ਔਰ ਅੱਜ ਹੀ ਦੱਸ ਰਹੇ ਸੀਗੇ ਕਿ ਉਹਨਾਂ ਦਾ ਜਿਹੜਾ ਟਰਨਓਵਰ ਆ, ਉਹ 50 ਲੱਖ ਦਾ ਉਸ ਜਿਹੜਾ ਕਲਸਟਰ ਲੈਵਲ ਫੈਡਰੇਸ਼ਨ ਆ ਉਹਦਾ ਹੈਗਾ ਔਰ ਆਉਣ ਵਾਲੇ ਟਾਈਮ 'ਚ ਹੋਰ ਵੀ ਉਮੀਦ ਕਰਨਗੇ। ਔਰ ਹੁਣੇ ਹੀ ਹਨੀ ਦੇ ਜਿਹੜੀ ਪ੍ਰੋਡਕਸ਼ਨ 'ਚ ਕੁਝ ਲੇਡੀਜ਼ ਕੰਮ ਕਰ ਰਹੀਆਂ, ਉਹ ਦੱਸ ਰਹੀਆਂ ਕਿ ਉਹ 15 ਦਿਨ ਵਾਸਤੇ ਕਲਕੱਤੇ ਜਾ ਕੇ ਹੁਣੇ ਹੀ ਵਾਪਸ ਮੁੜੀਆਂ ਨੇ ਔਰ ਉਹਨਾਂ ਨੂੰ ਬਹੁਤ ਹੀ ਲਾਭ ਹੋਇਆ ਹੈ ਉੱਥੇ ਜਾਣ ਦਾ ਔਰ ਬਹੁਤ ਹੀ ਅੱਛੀ ਸੇਲ ਉਹਨਾਂ ਦੀ ਜਿਹੜੀ ਆ ਹਨੀ ਦੀ ਹੋਈ ਹੈ। ਧੰਨਵਾਦ ਜੀ।
ਜੀ, ਤੇ ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ?
ਮੇਰਾ ਨਾਮ ਸੁਖਵਿੰਦਰ ਸਿੰਘ ਚੱਠਾ ਜੀ, ਮੈਂ ਜ਼ਿਲ੍ਹਾ ਪ੍ਰੋਗਰਾਮ ਮੈਨੇਜਰ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਜ਼ਿਲ੍ਹਾ ਬਠਿੰਡਾ ਨੂੰ ਦੇਖਦਾ। ਤੇ ਸਾਡੇ ਜਿਹੜਾ ਹੈਗਾ ਇਹ ਪਹਿਲ ਆਜੀਵਿਕਾ ਜਿਹੜਾ ਹੈਗਾ, ਅਸੀਂ ਇੱਥੇ ਹੌਜਰੀ ਸੈਂਟਰ ਸਥਾਪਿਤ ਕੀਤਾ ਹੈਗਾ, ਜਿਹਦੇ ਵਿੱਚ ਪਹਿਲੇ ਪਹਿਲੇ ਚਰਨ ਦੇ ਵਿੱਚ ਅਸੀਂ 62 ਔਰਤਾਂ ਨੂੰ ਆਰਸੈਟੀ ਬਠਿੰਡਾ ਤੋਂ ਟ੍ਰੇਨਿੰਗ ਦਵਾਈ ਹੈ। ਖਾਸ ਤੌਰ ਤੇ ਜਿਹੜੀਆਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਨੇ, ਉਹਨਾਂ ਦੀ ਟ੍ਰੇਨਿੰਗ ਦਵਾਈ ਹੈ। ਇਹਦੇ ਲਈ ਅਸੀਂ ਮਿੱਤਲ ਗਰੁੱਪ ਆਫ ਇੰਡਸਟਰੀ ਤੋਂ ਕੁਝ ਮਸ਼ੀਨਾਂ ਸੀਐਸਆਰ ਫੰਡ ਤੋਂ ਲਈਆਂ ਨੇ, ਕੁਝ ਅਸੀਂ ਅੰਬੂਜਾ ਫਾਊਂਡੇਸ਼ਨ ਤੋਂ ਮਸ਼ੀਨਾਂ ਲਈਆਂ ਨੇ। ਔਰ ਨਾਲ ਹੀ ਨਾਲ ਜਿਹੜਾ ਇਸ ਸਾਲ ਦਾ ਸਾਡਾ ਟਾਰਗੇਟ ਹੈਗਾ, ਉਹ 10,000 ਯੂਨੀਫਾਰਮ ਸਰਕਾਰੀ ਸਕੂਲਾਂ ਦੀਆਂ ਜਿਹੜੀਆਂ ਬਾਹਰੋਂ ਖਰੀਦਦੇ ਸੀ, ਉਹ ਸਾਡੀਆਂ ਸੈਲਫ ਹੈਲਪ ਗਰੁੱਪ ਦੀਆਂ 62 ਔਰਤਾਂ ਤਿਆਰ ਕਰਨਗੀਆਂ। ਸ਼ਿਫਟਾਂ 'ਚ ਕੰਮ ਚੱਲੇਗਾ। ਪ੍ਰੋਪਰ ਅਸੀਂ ਇੱਕ ਯੂਨਿਟ ਸਟੈਬਲਿਸ਼ ਕਰ ਦਿੱਤਾ ਹੈਗਾ, ਉਹਨਾਂ ਦੇ ਮੈਨੇਜਰ ਰੱਖੇ ਗਏ ਨੇ, ਅਕਾਊਂਟੈਂਟ ਰੱਖੇ ਗਏ ਨੇ। ਜਿਸ ਤਰ੍ਹਾਂ ਇੱਕ ਫੈਕਟਰੀ ਕੰਮ ਕਰਦੀ, ਉਸੇ ਤਰ੍ਹਾਂ ਕੰਮ ਕਰੇਗਾ। ਔਰ 10,000 ਟਾਰਗੇਟ ਨੂੰ ਵਧਾ ਕੇ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਉਹਨਾਂ ਨੇ ਉਹ 20,000 ਕਰ ਦਿੱਤਾ। ਅਸੀਂ 10 ਦੀ ਬਜਾਏ 20,000 ਯੂਨੀਫਾਰਮ ਜਿਹੜੀਆਂ ਇਸ ਵਾਰ ਕਰਾਂਗੇ ਤੇ ਅਗਲਾ ਸਾਡਾ ਜਿਹੜਾ ਸਾਲ ਹੈ, ਉਹਦੇ ਵਿੱਚ ਹਰ ਬਲਾਕ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਹੌਜਰੀ ਸੈਂਟਰ ਸਟੈਬਲਿਸ਼ ਕਰਨਾ ਹੈ। ਔਰ ਅਗਲਾ ਸਾਲ ਜਿਹੜਾ ਹੈਗਾ 100% ਸਰਕਾਰੀ ਸਕੂਲਾਂ ਦੀਆਂ ਯੂਨੀਫਾਰਮ ਇਸ ਤਰ੍ਹਾਂ ਦੇ ਹੌਜਰੀ ਸੈਂਟਰਾਂ 'ਚ ਬਣਨਗੀਆਂ, ਜਿਨ੍ਹਾਂ ਦੇ ਨਾਲ ਜਿੱਥੇ ਬੱਚਿਆਂ ਨੂੰ ਕੁਆਲਿਟੀ ਦੀਆਂ ਯੂਨੀਫਾਰਮ ਮਿਲ ਸਕਣਗੀਆਂ, ਉੱਥੇ ਜਿਹੜੀਆਂ ਪੇਂਡੂ ਰੁਜ਼ਗਾਰ ਦੀਆਂ ਸਕੀਮਾਂ ਨੇ, ਉਹਨਾਂ ਵਿੱਚ ਵਾਧਾ ਹੋਊਗਾ। ਔਰ ਪੇਂਡੂ ਰੁਜ਼ਗਾਰ, ਜਿਹੜੀਆਂ ਬੀਬੀਆਂ ਘਰੇ ਟਾਈਮ ਵਿਹਲਾ ਹੋ ਜਾਂਦਾ, ਸਵੇਰੇ ਕੰਮ ਕਾਰ ਘਰ ਦਾ ਕਰਕੇ ਸ਼ਾਮ ਦਾ ਕੰਮ ਕਾਰ ਹੁੰਦਾ, ਦੁਪਹਿਰ ਦਾ ਵਿਹਲਾ ਸਮਾਂ ਹੁੰਦਾ, ਉਹ ਜਿਹੜਾ ਕੰਮ ਕਰਕੇ ਆਪਣਾ ਨਾਲ ਤਾਂ ਹੁਨਰ ਵਧੇਗਾ, ਨਾਲੇ ਉਹਨਾਂ ਦੇ ਰੁਜ਼ਗਾਰ ਦੇ ਵਿੱਚ ਵਾਧਾ ਹੋਏਗਾ, ਕਮਾਈ ਦੇ ਜਿਹੜੇ ਆ ਸਾਧਨ ਵਧਣਗੇ।
ਇਸ ਤਰ੍ਹਾਂ ਦਾ ਕੋਈ ਪੰਜਾਬ 'ਚ ਪਹਿਲਾਂ ਵੀ ਸੈਂਟਰ ਖੁੱਲ੍ਹਿਆ ਕਿ ਪਹਿਲਾਂ ਹੀ ਹੈ?
ਦੇਖੋ, ਅਸੀਂ ਪਿਛਲੇ ਸਾਲ ਜਿਹੜਾ ਪਾਇਲਟ ਪ੍ਰੋਜੈਕਟ ਚਲਾਇਆ ਸੀਗਾ, ਉਹ ਜਿਹੜੀ ਵਿਰਾਸਤੇ ਮਾਲਵਾ ਜਿਹੜਾ ਅੰਬੂਜਾ ਫਾਊਂਡੇਸ਼ਨ ਦੀ ਸੀਐਸਆਰ ਤੋਂ ਵੀ ਨਾਲ ਸਹਿਯੋਗ ਹੈਗਾ, ਉਹਨਾਂ ਨੇ ਉੱਥੇ ਅਸੀਂ 7000 ਦੇ ਕਰੀਬ ਅਸੀਂ ਯੂਨੀਫਾਰਮ ਸਟੈਪ ਕੀਤੀਆਂ ਸੀ। ਇੱਕ ਤਜਰਬਾ ਕੀਤਾ ਸੀ, ਸਾਡਾ ਸਫਲ ਤਜਰਬਾ ਰਿਹਾ। ਕੁਝ ਸਾਨੂੰ ਬਹੁਤ ਸਾਰੀਆਂ ਦਿੱਕਤਾਂ ਆਈਆਂ, ਅਸੀਂ ਉਹਨਾਂ ਨੂੰ ਇਸ ਵਾਰ ਦੂਰ ਕੀਤਾ ਹੈਗਾ। ਅਗਲੀ ਵਾਰ ਜਿਹੜੀਆਂ ਦਿੱਕਤਾਂ ਆਉਣਗੀਆਂ ਦੂਰ ਕਰਾਂਗੇ। ਔਰ ਇਹ ਜਿਹੜਾ ਹੈਗਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਇਹ ਦੂਜਾ ਹੌਜਰੀ ਸੈਂਟਰ ਹੈਗਾ। ਔਰ ਹੁਣ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਵੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਸ ਤਰ੍ਹਾਂ ਦੇ ਸੈਂਟਰ ਜਿਹੜੇ ਹੈਗੇ ਆ ਉਹ ਸਟੈਬਲਿਸ਼ ਕਰਨ ਦੀ ਉਮੀਦ ਹੈਗੀ ਆ। ਉਹਨਾਂ ਨੇ ਦੇਖਿਆ ਕਿ ਪਿਛਲਾ ਸਾਲ ਜਿਹੜਾ ਸੀ ਵਧੀਆ ਰਿਹਾ, ਵਧੀਆ ਉਹਦੋਂ ਆਊਟਪੁੱਟ ਨਿਕਲੀ ਆ, ਤਾਂ ਸਰਕਾਰ ਜਿਹੜੀ ਹੈਗੀ ਆ, ਉਹਨਾਂ ਨੂੰ ਸਕੀਮ ਜਿਹੜੀ ਸੀ ਉਹਨਾਂ ਦੇ ਸਾਹਮਣੇ ਰੱਖੀ ਗਈ, ਤਾਂ ਉਹਨਾਂ ਨੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਸੈਂਟਰ ਖੋਲ੍ਹਣ ਦੀ ਹੁਣ ਐਲਾਨ ਕੀਤਾ ਹੋਇਆ ਜੀ।
ਅੱਜ ਮੁੱਖ ਮਹਿਮਾਨ ਤੌਰ ਤੇ ਕੌਣ ਆਏ?
ਮੁੱਖ ਮਹਿਮਾਨ ਵਜੋਂ ਅੱਜ ਮਾਨਯੋਗ ਕਮਿਸ਼ਨਰ ਫਰੀਦਕੋਟ ਡਿਵੀਜ਼ਨ ਸਰਦਾਰ ਸ਼੍ਰੀ ਮਨਜੀਤ ਸਿੰਘ ਜੀ ਬਰਾੜ ਔਰ ਉਹਨਾਂ ਦੇ ਨਾਲ ਸ਼੍ਰੀ ਸ਼ੌਕਤ ਅਹਿਮਦ ਪਰੇ, ਡਿਪਟੀ ਕਮਿਸ਼ਨਰ ਬਠਿੰਡਾ, ਮਾਨਯੋਗ ਵਧੀਕ ਡਿਪਟੀ ਕਮਿਸ਼ਨਰ ਪੇਂਡੂ ਵਿਕਾਸ ਲਵਜੀਤ ਕਲਸੀ ਜੀ ਔਰ ਐਮਐਲਏ ਸਾਹਿਬ ਵੀ ਬਸ ਪਹੁੰਚਣ ਵਾਲੇ ਹੈਗੇ ਨੇ। ਔਰ ਉਦਘਾਟਨ ਜਿਹੜਾ ਸਰਦਾਰ ਮਨਜੀਤ ਸਿੰਘ ਬਰਾੜ ਆਈਏਐਸ ਜਿਹੜੇ ਫਰੀਦਕੋਟ ਡਿਵੀਜ਼ਨ, ਉਹਨਾਂ ਨੇ ਕੀਤਾ ਜੀ।